ਤੇ ਦੁਨੀਆ ਦਾ ਸਭ ਤੋਂ ਵੱਡਾ ਰੇਲ ਨੈਟਵਰਕ ਭਾਰਤ ਦੇ ਵਿੱਚ ਮੌਜੂਦ ਹੈ। ਹਰ ਰੋਜ਼ 13,000 ਤੋਂ ਵੱਧ ਰੇਲ ਗੱਡੀਆਂ ਇੱਥੇ ਚੱਲਦੀਆਂ ਨੇ ਅਤੇ ਰੋਜ਼ ਹੀ ਲਗਭਗ 2 ਕਰੋੜ 31 ਲੱਖ ਯਾਤਰੀ ਇਸ 'ਤੇ ਸਫ਼ਰ ਕਰਦੇ ਨੇ। ਅਜਿਹੇ 'ਚ ਇੱਕ ਟ੍ਰੇਨ ਐਸੀ ਵੀ ਹੈ ਜੋ ਕਿ ਪਿਛਲੇ 75 ਸਾਲਾਂ ਤੋਂ ਯਾਤਰੀਆਂ ਨੂੰ ਮੁਫਤ ਸੇਵਾ ਪ੍ਰਦਾਨ ਕਰ ਰਹੀ ਹੈ। ਇਸ ਟ੍ਰੇਨ ਦੇ ਵਿੱਚ ਸਫ਼ਰ ਕਰਨ ਲਈ ਟਿਕਟ ਤੱਕ ਖਰੀਦਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਜੋ ਯਾਤਰੀ ਇਸ ਟ੍ਰੇਨ 'ਚ ਸਫ਼ਰ ਕਰਨਾ ਚਾਹੁੰਦੇ ਨੇ, ਉਹ ਮੁਫਤ ਦੇ ਵਿੱਚ ਕਰ ਸਕਦੇ ਨੇ। ਇਹ ਰੇਲ ਗੱਡੀ ਸਾਰੇ ਹੀ ਯਾਤਰੀਆਂ ਨੂੰ ਮੁਫਤ ਯਾਤਰਾ ਕਰਵਾਉਂਦੀ ਹੈ। ਆਓ ਦੱਸਦੇ ਹਾਂ ਇਸ ਰੇਲ ਦੇ ਬਾਰੇ। ਇਹ ਰੇਲ ਸੇਵਾ ਨੂੰ ਭਾਖੜਾ ਨੰਗਲ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇਹ 75 ਸਾਲਾਂ ਤੋਂ ਲਗਾਤਾਰ ਲੋਕਾਂ ਦੀ ਸੇਵਾ ਕਰ ਰਹੀ ਹੈ। ਇਹ ਰੇਲ ਗੱਡੀ ਪੰਜਾਬ ਦੇ ਨੰਗਲ ਅਤੇ ਹਿਮਾਚਲ ਪ੍ਰਦੇਸ਼ ਦੇ ਭਾਖੜਾ ਵਿਚਕਾਰ ਕੇਵਲ 13 ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ ਅਤੇ ਪੂਰੀ ਯਾਤਰਾ 'ਚ ਇਹ ਸਿਰਫ 5 ਸਟੇਸ਼ਨਸ ਤੇ ਰੁਕਦੀ ਹੈ। ਟ੍ਰੇਨ 'ਚ ਟਿਕਟ ਬੁੱਕ ਨਾ ਕਰਾਉਣ ਦੇ ਕਈ ਕਾਰਨ ਨੇ। ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਚਲਾਇਆ ਸੰਭਾਲਿਆ ਜਾ ਰਿਹਾ ਹੈ। BBMB ਨੇ ਇੱਕ ਵਾਰ ਸੰਚਾਲਨ ਲਾਗਤਾਂ ਦੇ ਕਾਰਨ ਇਸ ਲਈ ਕਿਰਾਇਆ ਵਸੂਲਣ ਬਾਰੇ ਵਿਚਾਰ ਕੀਤਾ ਸੀ, ਕਿਉਂਕਿ ਜਦੋਂ ਰੇਲ ਗੱਡੀ ਚੱਲਦੀ ਹੈ ਤਾਂ ਹਰ ਘੰਟੇ ਲਗਭਗ 18 ਤੋਂ 20 ਗੈਲਨ ਈਂਧਨ ਦੀ ਖਪਤ ਹੁੰਦੀ ਹੈ। ਪਰ ਰੇਲ ਗੱਡੀ ਦੀ ਵਿਰਾਸਤ ਦੇ ਸਨਮਾਨ ਦੇ ਵਿੱਚ ਇਸ ਨੂੰ ਮੁਫਤ ਰੱਖਣ ਦਾ ਫੈਸਲਾ ਕੀਤਾ ਗਿਆ। ਇਹ ਕੇਵਲ ਆਵਾਜਾਈ ਦਾ ਸਾਧਨ ਨਹੀਂ ਹੈ, ਸਗੋਂ ਇਹ ਇਤਿਹਾਸ ਅਤੇ ਪਰੰਪਰਾ ਦਾ ਜਿਉਂਦਾ ਜਾਗਦਾ ਹਿੱਸਾ ਹੈ। Bureau report, Punjabi link. ਤੇ ਦੁਨੀਆ ਦਾ ਸਭ ਤੋਂ ਵੱਡਾ ਰੇਲ ਨੈਟਵਰਕ ਭਾਰਤ ਦੇ ਵਿੱਚ ਮੌਜੂਦ ਹੈ। ਹਰ ਰੋਜ਼ 13,000 ਤੋਂ ਵੱਧ ਰੇਲ ਗੱਡੀਆਂ ਇੱਥੇ ਚੱਲਦੀਆਂ ਨੇ ਅਤੇ ਰੋਜ਼ ਹੀ ਲਗਭਗ 2 ਕਰੋੜ 31 ਲੱਖ ਯਾਤਰੀ ਇਸ 'ਤੇ ਸਫ਼ਰ ਕਰਦੇ ਨੇ। ਅਜਿਹੇ 'ਚ ਇੱਕ ਟ੍ਰੇਨ ਐਸੀ ਵੀ ਹੈ ਜੋ ਕਿ ਪਿਛਲੇ 75 ਸਾਲਾਂ ਤੋਂ ਯਾਤਰੀਆਂ ਨੂੰ ਮੁਫਤ ਸੇਵਾ ਪ੍ਰਦਾਨ ਕਰ ਰਹੀ ਹੈ। ਇਸ ਟ੍ਰੇਨ ਦੇ ਵਿੱਚ ਸਫ਼ਰ ਕਰਨ ਲਈ ਟਿਕਟ ਤੱਕ ਖਰੀਦਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਜੋ ਯਾਤਰੀ ਇਸ ਟ੍ਰੇਨ 'ਚ ਸਫ਼ਰ ਕਰਨਾ ਚਾਹੁੰਦੇ ਨੇ, ਉਹ ਮੁਫਤ ਦੇ ਵਿੱਚ ਕਰ ਸਕਦੇ ਨੇ। ਇਹ ਰੇਲ ਗੱਡੀ ਸਾਰੇ ਹੀ ਯਾਤਰੀਆਂ ਨੂੰ ਮੁਫਤ ਯਾਤਰਾ ਕਰਵਾਉਂਦੀ ਹੈ। ਆਓ ਦੱਸਦੇ ਹਾਂ ਇਸ ਰੇਲ ਦੇ ਬਾਰੇ। ਇਹ ਰੇਲ ਸੇਵਾ ਨੂੰ ਭਾਖੜਾ ਨੰਗਲ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇਹ 75 ਸਾਲਾਂ ਤੋਂ ਲਗਾਤਾਰ ਲੋਕਾਂ ਦੀ ਸੇਵਾ ਕਰ ਰਹੀ ਹੈ। ਇਹ ਰੇਲ ਗੱਡੀ ਪੰਜਾਬ ਦੇ ਨੰਗਲ ਅਤੇ ਹਿਮਾਚਲ ਪ੍ਰਦੇਸ਼ ਦੇ ਭਾਖੜਾ ਵਿਚਕਾਰ ਕੇਵਲ 13 ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ ਅਤੇ ਪੂਰੀ ਯਾਤਰਾ 'ਚ ਇਹ ਸਿਰਫ 5 ਸਟੇਸ਼ਨਸ ਤੇ ਰੁਕਦੀ ਹੈ। ਟ੍ਰੇਨ 'ਚ ਟਿਕਟ ਬੁੱਕ ਨਾ ਕਰਾਉਣ ਦੇ ਕਈ ਕਾਰਨ ਨੇ। ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਚਲਾਇਆ ਸੰਭਾਲਿਆ ਜਾ ਰਿਹਾ ਹੈ। BBMB ਨੇ ਇੱਕ ਵਾਰ ਸੰਚਾਲਨ ਲਾਗਤਾਂ ਦੇ ਕਾਰਨ ਇਸ ਲਈ ਕਿਰਾਇਆ ਵਸੂਲਣ ਬਾਰੇ ਵਿਚਾਰ ਕੀਤਾ ਸੀ, ਕਿਉਂਕਿ ਜਦੋਂ ਰੇਲ ਗੱਡੀ ਚੱਲਦੀ ਹੈ ਤਾਂ ਹਰ ਘੰਟੇ ਲਗਭਗ 18 ਤੋਂ 20 ਗੈਲਨ ਈਂਧਨ ਦੀ ਖਪਤ ਹੁੰਦੀ ਹੈ। ਪਰ ਰੇਲ ਗੱਡੀ ਦੀ ਵਿਰਾਸਤ ਦੇ ਸਨਮਾਨ ਦੇ ਵਿੱਚ ਇਸ ਨੂੰ ਮੁਫਤ ਰੱਖਣ ਦਾ ਫੈਸਲਾ ਕੀਤਾ ਗਿਆ। ਇਹ ਕੇਵਲ ਆਵਾਜਾਈ ਦਾ ਸਾਧਨ ਨਹੀਂ ਹੈ, ਸਗੋਂ ਇਹ ਇਤਿਹਾਸ ਅਤੇ ਪਰੰਪਰਾ ਦਾ ਜਿਉਂਦਾ ਜਾਗਦਾ ਹਿੱਸਾ ਹੈ। Bureau report, Punjabi link. ਤੇ ਦੁਨੀਆ ਦਾ ਸਭ ਤੋਂ ਵੱਡਾ ਰੇਲ ਨੈਟਵਰਕ ਭਾਰਤ ਦੇ ਵਿੱਚ ਮੌਜੂਦ ਹੈ। ਹਰ ਰੋਜ਼ 13,000 ਤੋਂ ਵੱਧ ਰੇਲ ਗੱਡੀਆਂ ਇੱਥੇ ਚੱਲਦੀਆਂ ਨੇ ਅਤੇ ਰੋਜ਼ ਹੀ ਲਗਭਗ 2 ਕਰੋੜ 31 ਲੱਖ ਯਾਤਰੀ ਇਸ 'ਤੇ ਸਫ਼ਰ ਕਰਦੇ ਨੇ।
ਅਜਿਹੇ 'ਚ ਇੱਕ ਟ੍ਰੇਨ ਐਸੀ ਵੀ ਹੈ ਜੋ ਕਿ ਪਿਛਲੇ 75 ਸਾਲਾਂ ਤੋਂ ਯਾਤਰੀਆਂ ਨੂੰ ਮੁਫਤ ਸੇਵਾ ਪ੍ਰਦਾਨ ਕਰ ਰਹੀ ਹੈ। ਇਸ ਟ੍ਰੇਨ ਦੇ ਵਿੱਚ ਸਫ਼ਰ ਕਰਨ ਲਈ ਟਿਕਟ ਤੱਕ ਖਰੀਦਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਜੋ ਯਾਤਰੀ ਇਸ ਟ੍ਰੇਨ 'ਚ ਸਫ਼ਰ ਕਰਨਾ ਚਾਹੁੰਦੇ ਨੇ, ਉਹ ਮੁਫਤ ਦੇ ਵਿੱਚ ਕਰ ਸਕਦੇ ਨੇ। ਇਹ ਰੇਲ ਗੱਡੀ ਸਾਰੇ ਹੀ ਯਾਤਰੀਆਂ ਨੂੰ ਮੁਫਤ ਯਾਤਰਾ ਕਰਵਾਉਂਦੀ ਹੈ। ਆਓ ਦੱਸਦੇ ਹਾਂ ਇਸ ਰੇਲ ਦੇ ਬਾਰੇ। ਇਹ ਰੇਲ ਸੇਵਾ ਨੂੰ ਭਾਖੜਾ ਨੰਗਲ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇਹ 75 ਸਾਲਾਂ ਤੋਂ ਲਗਾਤਾਰ ਲੋਕਾਂ ਦੀ ਸੇਵਾ ਕਰ ਰਹੀ ਹੈ। ਇਹ ਰੇਲ ਗੱਡੀ ਪੰਜਾਬ ਦੇ ਨੰਗਲ ਅਤੇ ਹਿਮਾਚਲ ਪ੍ਰਦੇਸ਼ ਦੇ ਭਾਖੜਾ ਵਿਚਕਾਰ ਕੇਵਲ 13 ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ ਅਤੇ ਪੂਰੀ ਯਾਤਰਾ 'ਚ ਇਹ ਸਿਰਫ 5 ਸਟੇਸ਼ਨਸ ਤੇ ਰੁਕਦੀ ਹੈ। ਟ੍ਰੇਨ 'ਚ ਟਿਕਟ ਬੁੱਕ ਨਾ ਕਰਾਉਣ ਦੇ ਕਈ ਕਾਰਨ ਨੇ। ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਚਲਾਇਆ ਸੰਭਾਲਿਆ ਜਾ ਰਿਹਾ ਹੈ। BBMB ਨੇ ਇੱਕ ਵਾਰ ਸੰਚਾਲਨ ਲਾਗਤਾਂ ਦੇ ਕਾਰਨ ਇਸ ਲਈ ਕਿਰਾਇਆ ਵਸੂਲਣ ਬਾਰੇ ਵਿਚਾਰ ਕੀਤਾ ਸੀ, ਕਿਉਂਕਿ ਜਦੋਂ ਰੇਲ ਗੱਡੀ ਚੱਲਦੀ ਹੈ ਤਾਂ ਹਰ ਘੰਟੇ ਲਗਭਗ 18 ਤੋਂ 20 ਗੈਲਨ ਈਂਧਨ ਦੀ ਖਪਤ ਹੁੰਦੀ ਹੈ। ਪਰ ਰੇਲ ਗੱਡੀ ਦੀ ਵਿਰਾਸਤ ਦੇ ਸਨਮਾਨ ਦੇ ਵਿੱਚ ਇਸ ਨੂੰ ਮੁਫਤ ਰੱਖਣ ਦਾ ਫੈਸਲਾ ਕੀਤਾ ਗਿਆ। ਇਹ ਕੇਵਲ ਆਵਾਜਾਈ ਦਾ ਸਾਧਨ ਨਹੀਂ ਹੈ, ਸਗੋਂ ਇਹ ਇਤਿਹਾਸ ਅਤੇ ਪਰੰਪਰਾ ਦਾ ਜਿਉਂਦਾ ਜਾਗਦਾ ਹਿੱਸਾ ਹੈ। Bureau report, Punjabi link. ਤੇ ਦੁਨੀਆ ਦਾ ਸਭ ਤੋਂ ਵੱਡਾ ਰੇਲ ਨੈਟਵਰਕ ਭਾਰਤ ਦੇ ਵਿੱਚ ਮੌਜੂਦ ਹੈ। ਹਰ ਰੋਜ਼ 13,000 ਤੋਂ ਵੱਧ ਰੇਲ ਗੱਡੀਆਂ ਇੱਥੇ ਚੱਲਦੀਆਂ ਨੇ ਅਤੇ ਰੋਜ਼ ਹੀ ਲਗਭਗ 2 ਕਰੋੜ 31 ਲੱਖ ਯਾਤਰੀ ਇਸ 'ਤੇ ਸਫ਼ਰ ਕਰਦੇ ਨੇ। ਅਜਿਹੇ 'ਚ ਇੱਕ ਟ੍ਰੇਨ ਐਸੀ ਵੀ ਹੈ ਜੋ ਕਿ ਪਿਛਲੇ 75 ਸਾਲਾਂ ਤੋਂ ਯਾਤਰੀਆਂ ਨੂੰ ਮੁਫਤ ਸੇਵਾ ਪ੍ਰਦਾਨ ਕਰ ਰਹੀ ਹੈ। ਇਸ ਟ੍ਰੇਨ ਦੇ ਵਿੱਚ ਸਫ਼ਰ ਕਰਨ ਲਈ ਟਿਕਟ ਤੱਕ ਖਰੀਦਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਜੋ ਯਾਤਰੀ ਇਸ ਟ੍ਰੇਨ 'ਚ ਸਫ਼ਰ ਕਰਨਾ ਚਾਹੁੰਦੇ ਨੇ, ਉਹ ਮੁਫਤ ਦੇ ਵਿੱਚ ਕਰ ਸਕਦੇ ਨੇ। ਇਹ ਰੇਲ ਗੱਡੀ ਸਾਰੇ ਹੀ ਯਾਤਰੀਆਂ ਨੂੰ ਮੁਫਤ ਯਾਤਰਾ ਕਰਵਾਉਂਦੀ ਹੈ। ਆਓ ਦੱਸਦੇ ਹਾਂ ਇਸ ਰੇਲ ਦੇ ਬਾਰੇ। ਇਹ ਰੇਲ ਸੇਵਾ ਨੂੰ ਭਾਖੜਾ ਨੰਗਲ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇਹ 75 ਸਾਲਾਂ ਤੋਂ ਲਗਾਤਾਰ ਲੋਕਾਂ ਦੀ ਸੇਵਾ ਕਰ ਰਹੀ ਹੈ। ਇਹ ਰੇਲ ਗੱਡੀ ਪੰਜਾਬ ਦੇ ਨੰਗਲ ਅਤੇ ਹਿਮਾਚਲ ਪ੍ਰਦੇਸ਼ ਦੇ ਭਾਖੜਾ ਵਿਚਕਾਰ ਕੇਵਲ 13 ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ ਅਤੇ ਪੂਰੀ ਯਾਤਰਾ 'ਚ ਇਹ ਸਿਰਫ 5 ਸਟੇਸ਼ਨਸ ਤੇ ਰੁਕਦੀ ਹੈ। ਟ੍ਰੇਨ 'ਚ ਟਿਕਟ ਬੁੱਕ ਨਾ ਕਰਾਉਣ ਦੇ ਕਈ ਕਾਰਨ ਨੇ। ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਚਲਾਇਆ ਸੰਭਾਲਿਆ ਜਾ ਰਿਹਾ ਹੈ। BBMB ਨੇ ਇੱਕ ਵਾਰ ਸੰਚਾਲਨ ਲਾਗਤਾਂ ਦੇ ਕਾਰਨ ਇਸ ਲਈ ਕਿਰਾਇਆ ਵਸੂਲਣ ਬਾਰੇ ਵਿਚਾਰ ਕੀਤਾ ਸੀ, ਕਿਉਂਕਿ ਜਦੋਂ ਰੇਲ ਗੱਡੀ ਚੱਲਦੀ ਹੈ ਤਾਂ ਹਰ ਘੰਟੇ ਲਗਭਗ 18 ਤੋਂ 20 ਗੈਲਨ ਈਂਧਨ ਦੀ ਖਪਤ ਹੁੰਦੀ ਹੈ। ਪਰ ਰੇਲ ਗੱਡੀ ਦੀ ਵਿਰਾਸਤ ਦੇ ਸਨਮਾਨ ਦੇ ਵਿੱਚ ਇਸ ਨੂੰ ਮੁਫਤ ਰੱਖਣ ਦਾ ਫੈਸਲਾ ਕੀਤਾ ਗਿਆ। ਇਹ ਕੇਵਲ ਆਵਾਜਾਈ ਦਾ ਸਾਧਨ ਨਹੀਂ ਹੈ, ਸਗੋਂ ਇਹ ਇਤਿਹਾਸ ਅਤੇ ਪਰੰਪਰਾ ਦਾ ਜਿਉਂਦਾ ਜਾਗਦਾ ਹਿੱਸਾ ਹੈ। Bureau report, Punjabi link.